ਸ੍ਰੀ ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੋਏ ਨਤਮਸਤਕ। ਅੱਜ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਧਰਮ ਸਥਲੀ ਸ੍ਰੀ ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਮੈਂਬਰ ਹੈ ਜਿਹੜੇ ਉਹ ਨਤਮਸਤਕ ਹੋਏ। ਇਸ ਮੌਕੇ ਤੇ ਜਥੇਬੰਦੀਆਂ ਦੇ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਇਸ ਪਵਿੱਤਰ ਸਥਾਨ ਤੇ ਸਰਕਾਰ ਵੱਲੋਂ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਵਿੱਚ ਇੱਥੇ ਜਿਹੜਾ ਹੈ ਰਿਸੀਵਰ ਲਗਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ ਹੈ, ਜਿਸ ਦਾ ਸਾਡਾ ਸਮਾਜ ਜਿਹੜਾ ਵਿਰੋਧ ਕਰਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਆਗੂਆਂ ਨਾਲ ਹੋਈ ਗੱਲਬਾਤ ਦੇ ਕੁਝ ਅੰਸ਼।
ਗੁਰਦੇਵ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਬਲਵਿੰਦਰ ਬੰਗਾ, ਸ਼੍ਰੀ ਗੁਰੂ ਰਵਿਦਾਸ ਸਭਾ ਦੁਬਈ ਪੰਜਾਬ ਟੀਮ ਔਰ ਅੰਬੇਡਕਰ ਸੈਨਾ ਪੰਜਾਬ ਜਲੰਧਰ ਤੋਂ ਅੱਜ ਅਸੀਂ ਸਾਰੇ ਸਾਥੀਆਂ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਚਰਨ ਛੋਹ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਪਹੁੰਚੇ ਹਾਂ। ਸੋ ਸਾਨੂੰ ਇਹ ਪਤਾ ਲੱਗਾ ਸੀਗਾ ਕਿ ਜੋ ਇੱਥੇ ਦੀ ਪ੍ਰਬੰਧਕਾਂ ਦਾ ਥੋੜਾ ਵਿਚਾਰ ਵਟਾਂਦਰਾ ਹੈ, ਡਿਸਪਿਊਟ ਹੈ, ਉਸ ਮਾਮਲੇ ਦੇ ਵਿੱਚ ਇੱਕ ਧਿਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਆ ਕਿ ਇੱਥੇ ਰਿਸੀਵਰ ਲਾਇਆ ਜਾਵੇ। ਅਸੀਂ ਇਹਦੀ ਇਸ ਕਰੜੇ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ ਔਰ ਅਸੀਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਦੇ ਹਾਂ ਕਿ ਇਹ ਜੋ ਰਿਸੀਵਰ ਲਾਉਣ ਦਾ ਜਾਂ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਆਪਣਾ ਰਿਸੀਵਰ ਬਿਠਾਉਣ ਦਾ ਜੋ ਉਹ ਕੋਸ਼ਿਸ਼ ਨਾ ਕਰਨ, ਤਾਂ ਕਿ ਕਿਉਂਕਿ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਪੈਰੋਕਾਰ ਨੇ ਔਰ ਉਹ ਇਸ ਕਾਬਲ ਨੇ ਕਿ ਉਹ ਆਪਣੇ ਜਿਹੜੇ ਗੁਰੂ ਘਰ ਨੇ ਔਰ ਜਿੰਨੀਆਂ ਵੀ ਇਹ ਸਾਡੇ ਇਤਿਹਾਸਕ ਸਥਾਨ ਨੇ, ਉਹਨਾਂ ਨੂੰ ਸਾਂਭ ਸੰਭਾਲ ਕਰਨ ਵਾਸਤੇ ਉਹ ਕਾਬਲ ਨੇ। ਅਸੀਂ ਉਹਨਾਂ ਦੀ ਸਾਂਭ ਸੰਭਾਲ ਕਰਾਂਗੇ। ਸਾਡੇ ਸੰਤ ਮਹਾਂਪੁਰਸ਼ ਜਿਹੜੀ ਸਾਡੀ ਅਗਵਾਈ ਕਰ ਰਹੇ ਨੇ ਔਰ ਅੱਜ ਸਾਡੇ ਸਤਿਕਾਰਯੋਗ ਸੰਤ ਸੁਰਿੰਦਰ ਦਾਸ ਛਿੰਦਾ ਜੀ, ਇਹਨਾਂ ਦੇ ਨਾਲ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਆ ਔਰ ਇਸ ਸਥਾਨ ਦੇ ਦਰਸ਼ਨ ਕੀਤੇ ਆ ਔਰ ਅਸੀਂ ਇਹ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਰੀਆਂ ਜਥੇਬੰਦੀਆਂ ਵਾਲੇ ਕਿ ਅਸੀਂ ਇਹਨਾਂ ਦੇ ਨਾਲ ਹਾਂ, ਇੱਥੇ ਰਿਸੀਵਰ ਜਿਹੜਾ ਉਹ ਨਹੀਂ ਲੱਗਣ ਦੇਵਾਂਗੇ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਉਂ ਅਸੀਂ ਗੜ੍ਹਸ਼ੰਕਰ ਤੋਂ ਚੱਲੇ ਹਾਂ, ਜੋ ਰਸਤੇ ਨੇ ਬਹੁਤ ਛੋਟੇ ਨੇ, ਜਿੰਨੇ ਵੀ ਇਸ ਇਤਿਹਾਸਕ ਸਥਾਨ ਨੂੰ ਰਸਤੇ ਸੜਕਾਂ ਆਉਂਦੀਆਂ ਨੇ, ਉਹਨਾਂ ਰਸਤਿਆਂ ਨੂੰ ਜਿਹੜਾ ਆ ਉਹ ਖੁੱਲ੍ਹਾ ਕੀਤਾ ਜਾਵੇ, ਤਾਂ ਕਿ ਜੋ ਹਰ ਸਾਲ ਅਸੀਂ ਦੇਖਣ ਨੂੰ ਸਾਨੂੰ ਮਿਲਦਾ ਆ ਕਿ ਬੜੇ ਹਾਦਸੇ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ। ਔਰ ਪ੍ਰਸ਼ਾਸਨ ਨੂੰ ਇਹ ਅਪੀਲ ਹੈ ਸਾਡੇ ਸਾਰੇ ਸਮਾਜ ਵੱਲੋਂ ਕਿ ਇਹ ਜੋ ਇਹ ਇਤਿਹਾਸਕ ਸਥਾਨ ਨੂੰ ਜਿੰਨੇ ਵੀ ਰਸਤੇ ਜੋ ਸੜਕਾਂ ਆਉਂਦੀਆਂ ਨੇ, ਉਹਨਾਂ ਨੂੰ ਚੌੜਾ ਕਰਕੇ ਵੱਡਾ ਬਣਾਇਆ ਜਾਵੇ, ਤਾਂ ਕਿ ਸੰਗਤਾਂ ਜਿਹੜੀਆਂ ਆ ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਸ ਸਥਾਨ ਦੇ ਦਰਸ਼ਨ ਕਰ ਸਕਣ। ਜੈ ਗੁਰੂਦੇਵ, ਧੰਨ ਗੁਰਦੇਵ ਜੀ।
ਹਾਂਜੀ, ਸਾਰੇ ਵੀਰਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਦੇ ਅਸੀਂ ਨਤਮਸਤਕ ਹੋਏ ਆ ਸਮੂਹ ਸਾਥੀ ਜਥੇਬੰਦੀਆਂ ਦੇ ਨਾਲ। ਤੇ ਇੱਥੇ ਇੱਕ ਇਸ਼ੂ ਉੱਠਿਆ ਆ ਵੀ ਜਿਵੇਂ ਸਰਕਾਰ ਨੇ ਤੁਰੰਤ ਆਰਡਰ ਕੀਤੇ ਆ ਵੀ ਇੱਥੇ ਰਿਸੀਵਰ ਲਗਾਇਆ ਜਾਵੇ। ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਵੀ ਜੇ ਰਿਸੀਵਰ ਲਾਉਣ ਦੀ ਇਹ ਤੁਰੰਤ ਆਰਡਰ ਦਿੱਤੇ ਗਏ ਆ, ਤੇ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਇੱਥੇ ਸੜਕਾਂ ਦੀ ਜਿਹੜੀ ਆ ਟੁੱਟ ਭੱਜ ਆ ਜਾਂ ਸੜਕਾਂ ਚੌੜੀਆਂ ਕਰਨ ਦੀ, ਉਹ ਗੱਲ ਤੇ ਤੁਰੰਤ ਆਰਡਰ ਕਿਉਂ ਨਹੀਂ ਦਿੱਤੇ ਗਏ? ਇੱਥੇ ਹਰੇਕ ਸਾਲ ਜਾਨੀ ਮਾਲੀ ਨੁਕਸਾਨ ਹੁੰਦਾ ਆ, ਜਿਹੜੇ ਸ਼ਰਧਾਲੂ ਗੱਡੀਆਂ ਉਲਟਦੀਆਂ ਆ, ਉਹਨਾਂ ਦੀ ਜਾਨ ਵੀ ਜਾਂਦੀ, ਮਾਲੀ ਨੁਕਸਾਨ ਵੀ ਹੁੰਦਾ। ਇਹਨਾਂ ਤੇ ਤੁਰੰਤ ਆਰਡਰ ਕਿਉਂ ਨਹੀਂ ਦਿੱਤੇ? ਇੱਕ ਰਿਸੀਵਰ ਲਾਉਣ ਤੇ ਉਹਨਾਂ ਨੇ ਤੁਰੰਤ ਆਰਡਰ ਦੇ ਦਿੱਤੇ ਆ। ਅਸੀਂ ਇਹਨਾਂ ਦੀ ਜਿਹੜੀ ਆ ਸਖਤ ਨਿਖੇਧੀ ਕਰਦੇ ਆ, ਸਰਕਾਰ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਅਸੀਂ ਜਦ ਸਾਡੇ ਬਲਵਿੰਦਰ ਜੀ ਨੇ ਕਿਹਾ ਵੀ ਅਸੀਂ ਆਪਣੇ ਜਿਹੜੇ ਗੁਰੂ ਘਰ ਆ, ਉਹਨਾਂ ਦੀ ਸੇਵਾ ਸੰਭਾਲ ਲਈ ਅਸੀਂ ਜਿਹੜੇ ਆ ਬਿਲਕੁਲ ਕਾਬਲ ਹੈਗੇ ਆ, ਤੇ ਤੁਸੀਂ ਇਹਨਾਂ ਦੀ ਫਿਕਰ ਨਾ ਕਰੋ। ਜੇ ਕਰਨੀ ਹੈ ਜਿਹੜੀ ਤੁਹਾਡਾ ਕੰਮ ਬਣਦਾ ਹੈਗਾ, ਇੱਥੇ ਨੂੰ ਜਦੋਂ ਅਸੀਂ ਗੜ੍ਹਸ਼ੰਕਰ ਰੋਡ ਤੋਂ ਅਸੀਂ ਝੁੰਗੀਆਂ ਨੂੰ ਆਉਂਦੇ ਆ, ਝੁੰਗੀਆਂ ਤੋਂ ਜਿਉਂ ਹੀ ਅਸੀਂ ਆਪਣੇ ਖੁਰਾਲਗੜ੍ਹ ਸਾਹਿਬ ਨੂੰ ਮੋੜ ਕੱਟਦੇ ਆ ਜਾਂ ਉੱਪਰ ਦੀ ਘੁੰਮ ਕੇ ਆ ਜਾਂਦੇ ਆ, ਕਿਸੇ ਪਾਸੇ ਵੀ ਸੜਕ ਜਿਹੜੀ ਆ ਕਾਬਲ ਨਹੀਂ ਹੈ ਇੱਥੇ ਆਉਣ ਦੇ ਸ਼ਰਧਾਲੂਆਂ ਦੇ। ਟੁੱਟੀ ਭੱਜੀ ਸੜਕ ਹੈ ਔਰ ਸਿੰਗਲ ਸੜਕ ਆ। ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ, ਅਗਰ ਜੇ ਸੜਕਾਂ ਚੌੜੀਆਂ ਨਹੀਂ ਹੋਈਆਂ ਤੇ ਅਸੀਂ ਸੰਘਰਸ਼ ਕਰਕੇ ਤੇ ਅਸੀਂ ਸਰਕਾਰ ਦੇ ਨੱਕ 'ਚ ਦਮ ਕਰਾਂਗੇ। ਤੇ ਜਿੱਦਾਂ ਉਹਨਾਂ ਨੇ ਰਿਸੀਵਰ ਨੂੰ ਤੁਰੰਤ ਹਾਂ ਕੀਤੀ ਹੈ, ਇਦਾਂ ਹੀ ਉਹ ਜਿਹੜੀਆਂ ਸੜਕਾਂ ਚੌੜੀਆਂ ਕਰਨ ਲਈ ਤੁਰੰਤ ਆਉਣ, ਤੇ ਨਹੀਂ ਆ ਤਾਂ ਅਸੀਂ ਸੰਘਰਸ਼ ਕਰਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਅੱਜ ਅਸੀਂ ਦਰਸ਼ਨ ਕਰਨ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਆਏ ਹਾਂ ਔਰ ਜਥੇਬੰਦੀਆਂ ਦੀ ਜਿਹੜੀ ਅੱਜ ਮੀਟਿੰਗ ਇੱਥੇ ਕੀਤੀ ਗਈ ਆ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਸਮਰਪਿਤ ਜਥੇਬੰਦੀਆਂ ਦੀ, ਔਰ ਜਿਹੜਾ ਰਿਸੀਵਰ ਲਾਉਣ ਦੀ ਗੱਲ ਆ, ਉਹ ਰਵਿਦਾਸੀਆ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਆ ਕਿ ਰਿਸੀਵਰ ਲਾਉਣ ਬਾਰੇ ਸੋਚਿਓ ਵੀ ਨਾ, ਕਿ ਰਵਿਦਾਸੀਆ ਸਮਾਜ ਸੁੱਤਾ ਨਹੀਂ, ਅੱਜ ਜਾਗ ਰਿਹਾ ਆ ਔਰ ਅਸੀਂ ਹਰ ਸੰਘਰਸ਼ ਕਰਨ ਲਈ ਤਿਆਰ ਆ ਔਰ ਇਹ ਜਿਹੜਾ ਰਿਸੀਵਰ ਆ, ਉਹ ਨਾ ਲਾਇਆ ਜਾਵੇ ਔਰ ਜਿੱਦਾਂ ਸਾਡਾ ਸਮਾਜ ਅੱਗੇ ਦੇਖਭਾਲ ਕਰਦਾ ਆ, ਅਸੀਂ ਇਦਾਂ ਕਰਨ ਲਈ ਤਿਆਰ ਆ ਔਰ ਇਸ ਬਾਰੇ ਸੋਚੇ ਬਿਨਾਂ ਸਰਕਾਰ ਔਰ ਜਿਹੜੀਆਂ ਸੜਕਾਂ ਗੜ੍ਹਸ਼ੰਕਰ ਤੋਂ ਲੈ ਕੇ ਜਿੰਨੀਆਂ ਵੀ ਖੁਰਾਲਗੜ੍ਹ ਸਾਹਿਬ, ਚਾਹੇ ਚਰਨ ਛੋਹ ਗੰਗਾ ਨੂੰ ਆ, ਚਾਹੇ ਉੱਪਰ ਆਂਦੀਆਂ, ਉਹ ਸਾਰੀਆਂ ਖੁੱਲੀਆਂ ਤੇ ਚੌੜੀਆਂ ਹੋਣੀਆਂ ਚਾਹੀਦੀਆਂ, ਜੋ ਸਰਕਾਰ ਦਾ ਫਰਜ਼ ਬਣਦਾ ਆ ਕਿ ਅਸੀਂ ਬਾਕੀ ਧਾਰਮਿਕ ਸਥਾਨਾਂ ਨੂੰ ਪਹਿਲ ਦਿੰਦੇ ਆ ਤੇ ਇਸ ਧਾਰਮਿਕ ਸਥਾਨ ਨੂੰ ਵੀ ਪਹਿਲ ਦੇ ਉੱਤੇ ਹੱਲ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਅਸੀਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਸ਼ਲ ਸੰਸਥਾ ਵੱਲੋਂ ਆਏ ਆ ਔਰ ਸਾਰੇ ਪਰਿਵਾਰ ਵੱਲੋਂ ਅਸੀਂ ਹਾਜ਼ਰੀ ਲਵਾਈ ਹੈ।
ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂਦੇਵ ਜੀ। ਸੋ ਅੱਜ ਸਮੁੱਚੇ ਸਮਾਜ ਦੀਆਂ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਔਰ ਸਮੂਹ ਜਥੇਬੰਦੀਆਂ ਅੰਬੇਡਕਰ ਸੈਨਾ ਪੰਜਾਬ, ਬੇਗਮਪੁਰਾ ਟਾਈਗਰ ਫੋਰਸ ਪੰਜਾਬ, ਮਧੂ ਬਖੀਰਾ ਗਰੁੱਪ ਪੰਜਾਬ ਸਭਾ, ਸ਼੍ਰੀ ਗੁਰੂ ਰਵਿਦਾਸ ਫੋਰਸ ਪੰਜਾਬ ਤੋਂ ਔਰ ਸੰਤ ਰਾਮਾਨੰਦ ਸੋਚ ਸੰਸਥਾ ਪੰਜਾਬ ਔਰ ਅਲੱਗ-ਅਲੱਗ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਸਤਿਗੁਰਾਂ ਦੇ ਪਾਸੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਪਹੁੰਚੀਆਂ ਔਰ ਸੰਗਤਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਸੋ ਅੱਜ ਅਸੀਂ ਇੱਥੇ ਇੱਕ ਸਮਾਜਿਕ ਤੌਰ ਤੇ ਸਮੁੱਚੇ ਸਮਾਜ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਇੱਕ ਵਿਚਾਰ ਵਟਾਂਦਰਾ ਵੀ ਕੀਤਾ ਗਿਆ, ਜੋ ਇੱਥੋਂ ਮੁੱਖ ਸੇਵਾਦਾਰ ਸੰਤ ਸੁਰਿੰਦਰ ਦਾਸ ਜੀ, ਜਿਹੜੇ ਕਿ ਇੱਥੇ ਸੇਵਾਵਾਂ ਨਿਭਾ ਰਹੇ ਨੇ, ਸੋ ਉਹਨਾਂ ਦੇ ਨਾਲ ਵੀ ਬੈਠ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਪ੍ਰਤੀ ਵਿਚਾਰ ਵਟਾਂਦਰਾ ਹੋਇਆ ਔਰ ਇੱਕ ਮਤ ਹੋ ਕੇ ਸਾਰਿਆਂ ਨੇ ਫੈਸਲਾ ਕੀਤਾ ਔਰ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸੀਵਰ ਲਗਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਰਕਾਰ ਇਸ ਬਾਰੇ ਸੋਚ ਵੀ ਨਾ ਕਰੇ, ਸੋਚਣਾ ਵੀ ਨਾ ਮੁਨਾਸਬ ਸਮਝੇ। ਸੋ ਸਰਕਾਰ ਨੂੰ ਇਹ ਤਾੜਨਾ ਕਰਦੇ ਹਾਂ ਕਿ ਰਿਸੀਵਰ ਬਾਰੇ ਕਦੀ ਵੀ ਬਿਲਕੁਲ ਸੋਚਣਾ ਵੀ ਮਤ, ਨਹੀਂ ਤਾਂ ਜੋ ਸਤਿਗੁਰੂ ਰਵਿਦਾਸ ਨਾਮ ਲੇਵਾ ਸਮਾਜ ਹੈ, ਸਮੁੱਚਾ ਰਵਿਦਾਸੀਆ ਸਮਾਜ ਇਸ ਦਾ ਇਹੋ ਜਿਹਾ ਵਿਰੋਧ ਕਰੇਗਾ ਕਿ ਸਰਕਾਰ ਉਦਾਂ ਹੀ ਰੁੜ੍ਹ ਜਾਵੇਗੀ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਰਿਸੀਵਰ ਨਿਯੁਕਤ ਕਰਨ ਬਾਰੇ ਬਿਲਕੁਲ ਵੀ ਇੱਧਰ ਧਿਆਨ ਨਾ ਕਰੇ। ਸੋ ਜਿੱਥੇ ਸਾਡਾ ਆਪਸ ਵਿੱਚ ਹੀ ਵਿਚਾਰ ਵਟਾਂਦਰਾ ਹੋਇਆ, ਜਿਵੇਂ ਕਿ ਅਲੱਗ-ਅਲੱਗ ਸੰਪਰਦਾਇ ਚੱਲਦੀਆਂ, ਅਲੱਗ-ਅਲੱਗ ਸੰਪਰਦਾਇ ਦੇ ਆਪਣੇ ਆਪਣੇ ਗ੍ਰੰਥ ਹੁੰਦੇ ਨੇ, ਆਪਣੇ ਆਪਣੇ ਨਿਸ਼ਾਨ ਹੁੰਦੇ ਨੇ। ਸੋ ਉਸੇ ਹੀ ਤਰ੍ਹਾਂ ਜਿਵੇਂ ਇੱਥੇ ਆਦਿ ਪ੍ਰਕਾਸ਼ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਦੌਰੀ ਰੰਬੀ ਆਰ ਨਿਸ਼ਾਨ ਸਾਹਿਬ ਹੈ, ਅਸੀਂ ਸਤਿਕਾਰ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਰੇ ਹੀ ਗ੍ਰੰਥਾਂ ਦਾ। ਔਰ ਉਸੇ ਤਰ੍ਹਾਂ ਸਮੁੱਚੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਰਲ ਕੇ ਹੰਭਲਾ ਮਾਰੀਏ, ਮਿਲ ਜੁਲ ਕੇ ਚੱਲੀਏ ਔਰ ਇਕੱਠੇ ਹੋ ਕੇ ਚੱਲੀਏ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦਾ ਝੰਡਾ ਬੁਲੰਦ ਕਰੀਏ। ਚਾਹੇ ਉਹ ਦੌਰੀ ਰੰਬੀ ਆਰ ਦਾ ਨਿਸ਼ਾਨ ਹੈ, ਚਾਹੇ ਹਰ ਦਾ ਨਿਸ਼ਾਨ ਹੈ, ਚਾਹੇ ਆਦਿ ਪ੍ਰਕਾਸ਼ ਗ੍ਰੰਥ ਹੈ, ਚਾਹੇ ਰਵਿਦਾਸ ਦੀਪ ਗ੍ਰੰਥ ਹੈ, ਚਾਹੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀ ਗ੍ਰੰਥ ਹੈ, ਸਾਰੇ ਗ੍ਰੰਥਾਂ ਦਾ ਸਤਿਕਾਰ ਕਰਨਾ, ਕਿਉਂਕਿ ਸਾਰੇ ਹੀ ਗ੍ਰੰਥਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਸੋ ਆਪਾਂ ਉਹਨਾਂ ਦਾ ਸਤਿਕਾਰ ਕਰਨਾ ਔਰ ਜਿੰਨੇ ਆਪਣੇ ਗੁਰੂ ਘਰ ਨੇ, ਉਹਨਾਂ ਗੁਰੂ ਘਰਾਂ ਵਿੱਚ ਗ੍ਰੰਥਾਂ ਦਾ ਪ੍ਰਕਾਸ਼ ਕਰਨਾ ਹੈ। ਔਰ ਆਪਾਂ ਕਦੀ ਵੀ ਕਿਸੇ ਆਪਸ ਵਿੱਚ ਹੀ ਗ੍ਰੰਥਾਂ ਦੇ ਨਾਂ ਦੇ ਉੱਤੇ, ਨਿਸ਼ਾਨਾਂ ਦੇ ਨਾਂ ਦੇ ਉੱਤੇ ਵੈਰ ਵਿਰੋਧ ਵਿੱਚ ਨਹੀਂ ਪੈਣਾ। ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੀ ਗੱਲ ਆਉਂਦੀ ਹੈ ਤਾਂ ਉੱਥੇ ਅਸੀਂ ਇਕੱਠੇ ਹੋ ਕੇ ਚੱਲਣਾ। ਜਿਵੇਂ ਹੁਣ ਪਿੱਛੇ ਜਿਹੇ ਸ਼ਖਸ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਇਹੋ ਜਿਹੇ ਅਪਸ਼ਬਦ ਬੋਲੇ, ਜੋ ਆਪਾਂ ਅਪਸ਼ਬਦ ਜਿਹੜੇ ਆਪਾਂ ਘਰ ਵਿੱਚ ਵੀ ਜਾਂ ਆਂਢ ਗੁਆਂਢ ਵਿੱਚ ਵੀ ਕਿਸੇ ਨੂੰ ਬੋਲ ਨਹੀਂ ਸਕਦੇ, ਇਹੋ ਜਿਹੇ ਗੰਦੀ ਸ਼ਬਦਾਵਲੀ ਉਸਨੇ ਵਰਤੀ ਹੈ। ਸੋ ਆਪਾਂ ਰਲ ਕੇ ਉਹ ਵੀ ਸੰਘਰਸ਼ ਕਰੀਏ, ਉਸ ਨੂੰ ਇਟਲੀ ਤੋਂ ਡਿਪੋਰਟ ਕਰਵਾਈਏ। ਔਰ ਆਪਾਂ ਕਾਰਵਾਈਆਂ ਕੀਤੀਆਂ ਸਾਰਿਆਂ ਨੇ, ਜਦੋਂ ਵੀ ਕਿਤੇ ਇਦਾਂ ਦੀ ਗੱਲ ਆਉਂਦੀ ਹੈ, ਰਲ ਕੇ ਹੰਭਲਾ ਮਾਰਨਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਚਰਨਾਂ ਨਾਲ ਜੁੜਨਾ ਔਰ ਸੰਗਤ ਨੂੰ ਜੋੜਨਾ ਹੈ, ਇਹੀ ਸਾਡਾ ਮੇਨ ਉਪਦੇਸ਼ ਹੋਣਾ ਚਾਹੀਦਾ। ਸਤਿਗੁਰੂ ਰਵਿਦਾਸ ਮਹਾਰਾਜ ਨੇ 152 ਸਾਲ ਸਾਡੇ ਸਮਾਜ ਲਈ ਸੰਘਰਸ਼ ਕੀਤਾ ਤੇ ਅੱਜ ਸਾਡਾ ਫਰਜ਼ ਬਣਦਾ, ਅਸੀਂ ਵਧੀਆ ਕੋਠੀਆਂ ਵਿੱਚ ਰਹਿੰਦੇ ਆ, ਵਧੀਆ ਗੱਡੀਆਂ ਵਿੱਚ ਘੁੰਮਦੇ ਆ। ਅੱਜ ਅਸੀਂ ਇੰਨੇ ਕਿਰਤਘਣ ਹੋ ਗਏ ਕਿ ਅਸੀਂ ਗੁਰੂ ਮਹਾਰਾਜ ਨੂੰ ਛੱਡ ਕੇ ਹੋਰਾਂ ਹੀ ਧਰਮਾਂ ਵਿੱਚ ਜਾਈ ਜਾਂਦੇ ਆ। ਸੋ ਆਓ ਰਲ ਕੇ ਹੰਭਲਾ ਮਾਰੀਏ, ਸਾਰੇ ਗ੍ਰੰਥਾਂ ਦਾ ਸਤਿਕਾਰ ਕਰੀਏ ਔਰ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਅਪਣਾਈਏ, ਹਰ ਦੇ ਨਿਸ਼ਾਨ ਨੂੰ ਅਪਣਾਈਏ, ਦੌਰੀ ਰੰਬੀ ਆਰ ਨੂੰ ਅਪਣਾਈਏ ਔਰ ਆਦਿ ਪ੍ਰਕਾਸ਼ ਗ੍ਰੰਥ ਨੂੰ ਅਪਣਾਈਏ, ਗੁਰੂ ਮਹਾਰਾਜ ਦੀ ਬਾਣੀ ਨੂੰ ਅਪਣਾ ਕੇ ਅੱਗੇ ਵਧੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਗਤ ਗੁਰੂ ਰਵਿਦਾਸ ਸ਼ਕਤੀ ਜਗਤ ਗੁਰੂ ਰਵਿਦਾਸ ਸ਼ਕਤੀ ਜੈ ਗੁਰਦੇਵ।
ਅਮਰ ਹੈ। ਅਮਰ ਹੈ। ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸ਼ਿੰਦਰ ਨੇ ਕੱਟ ਕੇ ਜੋੜ ਦੇਣਾ।